ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਘਨੌਰ ਦੇ ਜਿੰਨੇ ਵੀ ਸਾਡੇ ਵਧੀਆ ਸੋਚ ਰੱਖਣ ਵਾਲੇ ਮੋਹਤਬਰ ਸੱਜਣ, ਸਰਪੰਚ ਸਾਹਿਬਾਨ, ਚਾਹੇ ਉਹ ਮੌਜੂਦਾ ਨੇ, ਚਾਹੇ ਉਹ ਸਾਬਕਾ ਨੇ, ਤੇ ਸਾਡੇ ਸਾਰੇ ਹੀ ਪਾਰਟੀ ਵਲੰਟੀਅਰ, ਕਿਸਾਨ ਆਗੂ ਭਰਾਵੋ, ਜੋ ਕਿਸਾਨੀ ਧਰਨੇ ਦੌਰਾਨ ਕਿਸੇ ਦਾ ਵੀ ਕੋਈ ਸਮਾਨ ਮਿਸ ਹੋਇਆ, ਖੱਬੇ ਸੱਜੇ ਹੋਇਆ, ਸੋ ਆਪਾਂ 9:30 ਵਜੇ, 9:45 ਵਜੇ ਬਾਜਵਾ ਢਾਬਾ ਸ਼ੰਭੂ ਉੱਥੇ ਇਕੱਠੇ ਹੋਣਾ। ਉੱਥੇ ਇਕੱਠੇ ਹੋ ਕੇ ਆਪਾਂ ਇੱਕ ਕਮੇਟੀ ਬਣਾਈਏ ਵੀ ਜਿਹੜੀਆਂ ਵੀ ਕੋਈ ਟਰਾਲੀਆਂ, ਕੋਈ ਹੋਰ ਸਮਾਨ ਕਿਸੇ ਦਾ ਕੋਈ ਗੁੰਮ ਹੋਇਆ, ਕੋਈ ਲੋਕ ਦੂਰੋਂ ਆਉਂਦੇ ਨੇ, ਉਹਨਾਂ ਨੂੰ ਆਪਾਂ ਉਹ ਸਮਾਨ ਜਿਹੜਾ ਕਮੇਟੀ ਬਣਾ ਕੇ ਪ੍ਰੋਵਾਈਡ ਕਰਾਈਏ, ਕਿਉਂਕਿ ਜਿਨ੍ਹਾਂ ਦਾ ਸਮਾਨ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਜੇ। ਸੋ 9:30, 9:45 ਵਜੇ ਸਾਰੇ ਹੀ ਟੀਮ, ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ, ਜਿਹੜੇ ਹੋਰ ਵੀ ਨੇ, ਜੇ ਕੋਈ ਸ਼ਰਾਰਤੀ ਅਨਸਰ ਹੈ ਉਹਦੀ ਆਪਾਂ ਪਛਾਣ ਕਰੀਏ ਤੇ ਆਪਾਂ ਜਿਹੜਾ ਲੋਕਾਂ ਦੇ ਨਾਲ, ਕੋਈ ਖੱਬੇ ਸੱਜੇ ਦੂਰੋਂ ਆਉਂਦੇ ਨੇ, ਕੋਈ ਗੁਰਦਾਸਪੁਰ ਤੋਂ ਆਉਂਦੇ ਨੇ, ਕੋਈ ਦੁਆਬੇ ਤੋਂ ਆਉਂਦੇ ਨੇ, ਸੋ ਉਹਨਾਂ ਦੀ ਖੱਜਲ ਖੁਆਰੀ ਨਾ ਹੋ ਸਕੇ। 9:30, 9:45 ਵਜੇ ਬਾਜਵਾ ਢਾਬਾ ਸ਼ੰਭੂ, ਜਿੱਥੇ ਆਪਾਂ ਜਦੋਂ ਕਿਸਾਨੀ ਧਰਨਾ ਚੱਲਦਾ ਸੀ ਤਾਂ ਆਪਾਂ ਉੱਥੇ ਲੰਮਾ ਸਮਾਂ ਬੈਠ ਕੇ ਸੇਵਾ ਕੀਤੀ ਸੀ। ਸੋ ਸਾਰਿਆਂ ਦਾ ਧੰਨਵਾਦ, ਸਾਰੇ ਜ਼ਰੂਰ ਪਹੁੰਚਿਓ। ਜੇ ਕੋਈ ਭਰਾ ਮੀਡੀਆ ਵਾਲਾ ਕੋਈ ਨੇੜੇ ਹੈਗਾ ਤਾਂ ਉਹ ਵੀ ਜ਼ਰੂਰ, ਮੇਰਾ ਭਰਾ ਕੋਈ ਪੱਤਰਕਾਰ ਹੈਗਾ ਤਾਂ ਉਹ ਵੀ ਨੇੜੇ ਜ਼ਰੂਰ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।